ਦੂਜਾ, ਇਹਨਾਂ ਨੇ ਇਸੇ ਕਾਨੂੰਨ ਦੇ ਅੰਦਰ, ਜਿਵੇਂ ਆਪਾਂ ਪਹਿਲਾਂ ਯੂਪੀ ਕੋਕਾ, ਪਕੋਕਾ ਵਰਗੀਆਂ ਗੱਲਾਂ ਦੀ ਕਾਨੂੰਨਾਂ ਦਾ ਜ਼ਿਕਰ ਕੀਤਾ ਹੈ, ਇਸੇ ਕਾਨੂੰਨ ਦੇ ਵਿੱਚ ਇੱਕ ਸੌ ਗਿਆਰਾਂ ਤੇ ਇੱਕ ਸੌ ਬਾਰਾਂ ਜਿਹੜੀ ਧਾਰਾ ਹੈ ਬੀਐਨਐਸ ਦੀ, ਉਹਦੇ ਵਿੱਚ ਇਹ ਦਰਜ ਕਰਤਾ ਵੀ ਜਿਹੜੇ ਕੋਈ ਆਰਗੇਨਾਈਜ਼ਡ ਕ੍ਰਾਈਮ ਹੁੰਦੇ ਨੇ, ਜਿਹੜੇ ਕੋਈ ਸੰਗਠਿਤ ਅਪਰਾਧ ਹੁੰਦੇ ਨੇ, ਉਹਨਾਂ ਦੀਆਂ ਸਜ਼ਾਵਾਂ ਯੂਪੀ ਕੋਕਾ, ਪਕੋਕਾ ਦੇ ਤਹਿਤ ਇਸੇ ਕਾਨੂੰਨ ਦੇ ਵਿੱਚ ਦਿੱਤੀਆਂ ਜਾਣਗੀਆਂ। ਨਾਲ ਦੀ ਨਾਲ ਇੱਕ ਸੌ ਤੇਰਾਂ ਜਿਹੜਾ ਬੀਐਨਐਸ ਹੈ, ਉਹਦੇ ਅੰਦਰ ਇਹ ਦਰਜ ਹੈ। ਜਿਹੜਾ ਸੈਕਸ਼ਨ ਇੱਕ ਸੌ ਤੇਰਾਂ ਹੈ ਬੀਐਨਐਸ ਦਾ, ਉਹਦੇ ਅੰਦਰ ਇਹ ਦਰਜ ਹੈ ਵੀ ਯੂਏਪੀਏ ਦੇ ਵਿੱਚ ਜਿਹੜੇ ਪੰਦਰਾਂ ਤੋਂ ਇੱਕੀ ਸੈਕਸ਼ਨ ਨੇ, ਜਿਹਦੇ ਵਿੱਚ ਆਪਾਂ ਅੱਤਵਾਦ ਦੀ ਪਰਿਭਾਸ਼ਾ ਦੀ ਗੱਲ ਕਰਦੇ ਹਾਂ, ਅੱਤਵਾਦੀ ਕੌਣ ਹੋਊਗਾ ਇਹ ਪਰਿਭਾਸ਼ਿਤ ਕੀਤਾ ਗਿਆ ਹੈ, ਉਹ ਪੰਦਰਾਂ ਤੋਂ ਇੱਕੀ ਹੂਬਹੂ ਚੱਕ ਕੇ ਇਹਨਾਂ ਨੇ ਇੱਕ ਸੌ ਤੇਰਾਂ ਜਿਹੜੀ ਧਾਰਾ ਹੈ ਉਹਦੇ ਵਿੱਚ ਪੇਸਟ ਕਰਤੇ, ਬਿਲਕੁਲ ਕਾਪੀ ਪੇਸਟ ਚੱਕ ਕੇ ਕਰਤੇ। ਇਹਦਾ ਮਤਲਬ ਕੀ ਹੈ ਵੀ ਹੁਣ ਇਹ ਦੋ ਕਾਨੂੰਨ ਹੋ ਗਏ। ਜੇ ਤੁਸੀਂ ਅੱਤਵਾਦੀ ਬਣ ਗਏ ਯੂਏਪੀਏ ਦੇ ਹਿਸਾਬ ਨਾਲ, ਜੇ ਤੁਸੀਂ ਦੇਸ਼ ਦੀ ਆਰਥਿਕਤਾ ਤੇ ਸੱਟ ਮਾਰਦੇ ਹੋ, ਅਮਨ ਅਮਾਨ ਭੰਗ ਕਰਦੇ ਹੋ, ਤਾਂ ਤੁਹਾਨੂੰ ਦੋ ਕਾਨੂੰਨਾਂ ਵਿੱਚੋਂ ਕਿਸੇ ਵੀ ਕਾਨੂੰਨਾਂ ਦੇ ਤਹਿਤ ਗ੍ਰਿਫਤਾਰ ਕੀਤਾ ਜਾ ਸਕਦਾ। ਇੱਕ ਇੱਕ ਸੌ ਤੇਰਾਂ ਬੀਐਨਐਸ, ਦੂਜਾ ਜਿਹੜਾ ਉਹ ਯੂਏਪੀਏ ਦੇ ਤਹਿਤ। ਹੁਣ ਇਹ ਫੈਸਲਾ ਕੌਣ ਕਰੂਗਾ? ਮੰਨ ਲਓ ਅੱਜ ਆਪਾਂ ਇੱਥੋਂ ਮੁਜ਼ਾਹਰਾ ਕਰਦੇ ਹੋਏ ਡੀਸੀ ਦਫ਼ਤਰ ਜਾਂਦੇ ਆ ਤੇ ਰਾਹ ਰਾਹ ਦੇ ਵਿੱਚ ਸਾਨੂੰ ਕੋਈ ਰੋਕਦਾ ਹੈ, ਜਾਂ ਇੱਥੋਂ ਬਾਹਰ ਨਿਕਲਦੇ ਆ ਕਿਸੇ ਤਰ੍ਹਾਂ ਦਾ ਧਰਨਾ ਪ੍ਰਦਰਸ਼ਨ ਕਰਦੇ ਆ, ਜੇ ਕੋਈ ਅਧਿਕਾਰੀ ਆ ਕੇ ਰੋਕਦਾ ਹੈ ਤਾਂ ਉਹ ਜੇ ਅਸੀਂ ਉਹਦਾ ਵਿਰੋਧ ਕਰਦੇ ਆ, ਜੇ ਉਹ ਸਾਡੀਆਂ ਗ੍ਰਿਫਤਾਰੀਆਂ ਕਰਦਾ ਹੈ, ਤਾਂ ਉਹ ਗ੍ਰਿਫਤਾਰੀਆਂ ਪੁਲਿਸ ਵਾਲੇ ਦੀ ਮਰਜ਼ੀ ਹੋਊਗੀ ਵੀ ਉਹ ਸਾਨੂੰ ਜੇ ਅੱਤਵਾਦੀ ਘੋਸ਼ਿਤ ਕਰਨਾ ਚਾਹੁੰਦਾ ਹੈ, ਜੇ ਗ੍ਰਿਫਤਾਰ ਕਰਨਾ ਚਾਹੁੰਦਾ ਹੈ, ਵੀ ਉਹਨੇ ਯੂਏਪੀਏ 'ਚ ਕਰਨੀ ਹੈ ਜਾਂ ਫਿਰ ਉਹਨੇ ਬੀਐਨਐਸ ਦੇ ਇੱਕ ਸੌ ਤੇਰਾਂ ਦੇ ਵਿੱਚ ਕਰਨੀ ਹੈ। ਇੰਨੀਆਂ ਖੁੱਲੀਆਂ ਪਾਵਰਾਂ ਅੱਜ ਪੁਲਿਸ ਦੇ ਹੱਥ ਦੇ ਵਿੱਚ ਦੇ ਦਿੱਤੀਆਂ ਗਈਆਂ ਨੇ ਵੀ ਉਹਦੇ ਇੱਕ ਪੁਲਸੀਆ ਰਾਜ ਬਣਾਉਣ ਵੱਲ, ਇੱਕ ਫਾਸਿਸਟ ਰਾਜ ਬਣਾਉਣ ਵੱਲ ਇਹ ਸਰਕਾਰ ਆ ਜਿਹੜੀ ਇਹ ਬਹੁਤ ਤੇਜ਼ੀ ਦੇ ਨਾਲ ਅੱਜ ਤੁਰਦੀ ਜਾ ਰਹੀ ਹੈ। ਦੂਜੀ ਗੱਲ, ਜਦੋਂ ਕੋਈ ਵੀ ਬੰਦਾ ਗ੍ਰਿਫਤਾਰ ਹੁੰਦਾ ਹੈ, ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਸੀ ਜਿਹਦੇ ਤਹਿਤ ਇਹ ਲਿਖਿਆ ਸੀ ਵੀ ਉਹ ਬੰਦੇ ਦੀ ਗ੍ਰਿਫਤਾਰੀ ਦੇ ਵੇਲੇ ਉਹਨੂੰ ਹੱਥਕੜੀਆਂ ਨਹੀਂ ਲਾਈਆਂ ਜਾਣਗੀਆਂ। ਭਾਵੇਂ ਸਾਡੀ ਪੁਲਿਸ ਵਾਲੇ ਕੀ ਕਰਦੇ ਨੇ, ਬਾਹਰ ਉਹਨੂੰ ਹੱਥਕੜੀ ਲਿਜਾ ਕੇ ਲੈ ਕੇ ਜਾਂਦੇ ਆ, ਅੰਦਰ ਜੇ ਅਦਾਲਤ ਦੇ ਵੇਲੇ ਪੇਸ਼ ਕਰਨ ਵੇਲੇ ਲਾ ਦਿੰਦੇ ਆ, ਫਿਰ ਫੇਰ ਬਾਹਰ ਆ ਕੇ ਲਾ ਲੈਂਦੇ ਨੇ, ਪਰ ਫਿਰ ਵੀ ਕਾਨੂੰਨੀ ਰੂਪ ਦੇ ਵਿੱਚ ਤੁਸੀਂ ਹੱਥਕੜੀ ਨਹੀਂ ਸੀ ਲਾ ਸਕਦੇ। ਪਰ ਹੁਣ ਇਹ ਦਰਜ ਕੀਤਾ ਗਿਆ ਧਾਰਾ ਛਿਆਲੀ ਦੇ ਵਿੱਚ ਵੀ ਤੁਸੀਂ ਬੰਦਿਆਂ ਦੇ ਹੱਥਕੜੀਆਂ ਲਾ ਸਕਦੇ ਹੋ, ਸਿਰਫ ਲਾ ਸਕਦੇ ਹੋ ਨਹੀਂ, ਸਗੋਂ ਲਾਓ। ਤਾਂ ਇਹਦਾ ਮਤਲਬ ਹੈ ਵੀ ਤੁਸੀਂ ਕੋਈ ਅਪਰਾਧ ਕੀਤਾ ਭਾਵੇਂ ਨਹੀਂ ਕੀਤਾ, ਉਹ ਸਿੱਧ ਹੋਇਆ ਭਾਵੇਂ ਨਹੀਂ, ਜੇ ਤੁਹਾਡੇ ਉੱਤੇ ਸਿਰਫ ਇੱਕ ਐਫ ਆਈ ਆਰ ਹੀ ਦਰਜ ਕਰ ਦਿੱਤੀ ਗਈ ਤੇ ਜਦੋਂ ਤੁਹਾਨੂੰ ਅਦਾਲਤਾਂ ਦੇ ਵਿੱਚ ਪੇਸ਼ ਕੀਤਾ ਜਾਊਗਾ ਤਾਂ ਉਦੋਂ ਤੁਹਾਡੇ ਹੱਥਕੜੀਆਂ ਲੱਗੀਆਂ ਹੋਣਗੀਆਂ। ਇਹ ਪਹਿਲਾਂ ਸੁਪਰੀਮ ਕੋਰਟ ਨੇ ਇਹ ਆਖਿਆ ਸੀ ਵੀ ਇਹਦੇ ਵਿੱਚ ਕਿਉਂਕਿ ਇਹ ਬੰਦਿਆਂ ਦਾ ਇੱਕ ਜਿਹੜਾ ਸੰਵਿਧਾਨ ਦੀ ਧਾਰਾ ਇੱਕੀ ਹੈ ਉਹਦੀ ਉਲੰਘਣਾ, ਇਸ ਕਰਕੇ ਇਹਨੂੰ ਰੱਦ ਕੀਤਾ ਗਿਆ ਸੀ ਤੇ ਉਹਦੇ ਵਿੱਚ ਵੀ ਲੋਕਾਂ ਦੇ ਵਿਰੋਧ ਦਾ ਇੱਕ ਵੱਡਾ ਹੱਥ ਵੀ ਸੀ। ਪਰ ਹੁਣ ਸਰਕਾਰ ਨੇ ਉਹੀ ਸਾਰੇ ਦੀ ਸਾਰਾ ਫੈਸਲਾ ਉਲਟ ਕੇ ਗ੍ਰਿਫਤਾਰੀਆਂ ਵੇਲੇ ਤੁਹਾਡੇ ਹੱਥਕੜੀਆਂ ਲਾਉਣ ਦੀ ਜਿਹੜੀ ਆ ਉਹ ਇਹਦੇ ਵਿੱਚ ਪ੍ਰੋਵੀਜ਼ਨ ਦੇ ਦਿੱਤਾ ਵਾ। ਦੂਜਾ, ਜਦੋਂ ਅਸੀਂ ਪੁਲਿਸ ਥਾਣੇ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਲੈ ਕੇ ਜਾਂਦੇ ਹਾਂ ਪੁਲਿਸ ਵਾਲਿਆਂ ਦੇ ਕੋਲ, ਤਾਂ ਸਾਡੀ ਉਮੀਦ ਹੁੰਦੀ ਹੈ ਵੀ ਉਹ ਸਾਡੀ ਸ਼ਿਕਾਇਤ ਦੇ ਦਮ ਉੱਤੇ ਐਫ ਆਈ ਆਰ ਦਰਜ ਕਰਨਗੇ। ਐਫ ਆਈ ਆਰ ਹੁੰਦਾ ਫਸਟ ਇਨਫੋਰਮੇਸ਼ਨ ਰਿਪੋਰਟ, ਪਹਿਲੀ ਜਿਹੜੀ ਜਾਣਕਾਰੀ ਦਿੰਦੇ ਹੋ ਉਹਦੀ ਰਿਪੋਰਟ ਪੁਲਿਸ ਨੇ ਦਰਜ ਕਰਨੀ ਹੁੰਦੀ ਹੈ। ਉਹਦੇ ਨਾਮ ਦੇ ਵਿੱਚ ਪਹਿਲਾ ਸ਼ਬਦ ਬਹੁਤ ਮਹੱਤਵਪੂਰਨ ਹੈ ਵੀ ਜਦੋਂ ਬੰਦਾ ਕੋਈ ਅਪਰਾਧ ਹੁੰਦਾ ਹੈ, ਜਾਣ ਸਾਰ ਜਦੋਂ ਜਿਹੜੀ ਗੱਲ ਕਹਿੰਦਾ ਹੈ, ਉਹ ਉਹਦੀ ਮਤਲਬ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਗੜਬੜ ਨਹੀਂ ਹੋਣਗੀਆਂ, ਉਹਨੂੰ ਕਿਸੇ ਨੇ ਸਿਖਾ ਕੇ ਜਾਂ ਕਿਸੇ ਤਰ੍ਹਾਂ ਨਾਲ ਫੇਰ ਬਦਲ ਨਹੀਂ ਕੀਤਾ ਹੋਊਗਾ, ਉਹ ਨਾਲ ਦੀ ਨਾਲ ਅਪਰਾਧ ਦੱਸਦਾ ਹੈ ਤਾਂ ਉਹਦੇ ਉਹਦੇ 'ਚ ਸੱਚਾਈ ਹੋਣ ਦੇ ਵੱਧ ਚਾਂਸ ਹੁੰਦੇ ਨੇ। ਤਾਂ ਇਸ ਕਰਕੇ ਸਰਕਾਰ ਨੇ ਹੁਣ ਕੀ ਕਿਹਾ ਹੈ, ਨਵੇਂ ਕਾਨੂੰਨਾਂ ਦੇ ਤਹਿਤ ਜੇ ਕੋਈ ਵੀ ਇਹੋ ਜਿਹਾ ਜੁਰਮ ਜਿਹਦੀ ਸਜ਼ਾ ਤਿੰਨ ਤੋਂ ਸੱਤ ਸਾਲ ਹੈ ਤੇ ਤੁਸੀਂ ਪੁਲਿਸ ਥਾਣੇ ਦੇ ਵਿੱਚ ਜਾ ਕੇ ਉਹਦੀ ਰਿਪੋਰਟ ਦਰਜ ਕਰਾਉਂਦੇ ਹੋ, ਤਾਂ ਉਹਦੇ ਉੱਤੇ ਐਫ ਆਈ ਆਰ ਦਰਜ ਕਰਨੀ ਆ ਕਿ ਨਹੀਂ ਕਰਨੀ, ਇਹ ਪੁਲਿਸ ਵਾਲੇ ਦੀ ਮਰਜ਼ੀ ਹੈ, ਉਹ ਕਰੇ ਭਾਵੇਂ ਨਾ ਕਰੇ। ਤੇ ਸਾਨੂੰ ਵੀ ਪਤਾ ਹੈ ਵੀ ਪੁਲਿਸ ਵਾਲੇ ਤਾਂ ਉਂਝ ਵੀ ਜਦੋਂ ਅਸੀਂ ਆਮ ਜਦੋਂ ਤੱਕ ਇਹ ਕਾਨੂੰਨ ਸੀਗਾ ਵੀ ਉਹਨਾਂ ਨੂੰ ਦਰਜ ਕਰਨੀ ਪੈਣੀ ਐਫ ਆਈ ਆਰ, ਉਦੋਂ ਵੀ ਬਹੁਤ ਸਾਰੇ ਇਹੋ ਜਿਹੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਪੁਲਿਸ ਵਾਲੇ ਮੁਕੱਦਮੇ ਨਹੀਂ ਵੀ ਦਰਜ ਕਰਦੇ ਸੀਗੇ। ਪਰ ਹੁਣ ਜਦੋਂ ਉਹਨਾਂ ਦੀ ਮਰਜ਼ੀ ਆ ਗਈ, ਇਹਦਾ ਮਤਲਬ ਹੈ ਵੀ ਉਹ ਰਿਸ਼ਵਤ ਲਏ ਬਿਨਾਂ ਤੁਹਾਡੀਆਂ ਗੱਲਾਂ ਨਹੀਂ ਸੁਣਨਗੇ। ਇੱਕ ਬਹੁਤ ਵੱਡੇ ਪੱਧਰ ਤੇ ਪੁਲਿਸ ਵਾਲਿਆਂ ਨੂੰ ਚੜਾਵਾ ਚੜਾਉਣਾ ਪੈਣਾ ਆਪਣੀਆਂ ਸ਼ਿਕਾਇਤਾਂ ਨੂੰ ਦਰਜ ਕਰਾਉਣ ਦੇ ਲਈ। ਦੂਜਾ, ਜੇ ਮੰਨ ਲਓ ਸ਼ਿਕਾਇਤ ਕਿਸੇ ਕਿਸੇ ਇਹੋ ਜਿਹੇ ਬੰਦੇ ਦੇ ਖਿਲਾਫ ਹੈ ਜਿਹੜਾ ਕੋਈ ਇੱਥੇ ਮੰਤਰੀ ਸੰਤਰੀ ਹੈ, ਕੋਈ ਵੱਡਾ ਅਸਰ ਰਸੂਖ ਵਾਲਾ ਬੰਦਾ ਹੈ, ਕੋਈ ਹੋਰ ਵੱਡਾ ਅਹੁਦੇ ਦੇ ਉੱਤੇ ਬੈਠਾ ਹੋਇਆ ਬੰਦਾ, ਫਿਰ ਤਾਂ ਜਮਾ ਹੀ ਨਹੀਂ ਦਰਜ ਕੀਤੀਆਂ ਜਾਣਗੀਆਂ। ਇਹਦਾ ਮਤਲਬ ਹੈ ਵੀ ਸਭ ਤੋਂ ਵੱਧ ਜਿਹੜੇ ਆਮ ਕਿਰਤੀ ਲੋਕਾਂ ਨਾਲ ਹੁੰਦੇ ਅਪਰਾਧ ਨੇ, ਉਹਨਾਂ ਨੂੰ ਸਾਨੂੰ ਦਰਜ ਕਰਾਉਣ ਦੇ ਵਿੱਚ ਵੀ ਇੱਕ ਵੱਡੀਆਂ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਕਰਨਾ ਪਊਗਾ। ਤੀਸਰਾ, ਪੁਲਿਸ ਆ ਜਿਹੜੀ ਅੱਗੇ ਜੇ ਸਾਨੂੰ ਗ੍ਰਿਫਤਾਰ ਕਰਦੀ ਹੈ, ਜਦੋਂ ਉਹ ਥਾਣੇ ਲੈ ਕੇ ਜਾਂਦੀ ਹੈ ਤਾਂ ਉਹਦੇ ਵਿੱਚ ਰਿਮਾਂਡ ਲੈ ਸਕਦੀ ਹੁੰਦੀ ਆ ਪੁਲਿਸ। ਮਤਲਬ ਦੋ ਤਰ੍ਹਾਂ ਦਾ ਹੁੰਦਾ ਨਾ, ਜਦੋਂ ਤੁਹਾਨੂੰ ਥਾਣੇ ਗ੍ਰਿਫਤਾਰ ਕਰਕੇ ਲਿਜਾਇਆ ਜਾਂਦਾ ਤਾਂ ਇੱਕ ਤਾਂ ਜਿਹੜੀ ਪੁਲਿਸ ਪੁਲਿਸ ਨੇ ਆਪਦੀ ਪੁੱਛਗਿੱਛ ਕਰਨੀ ਹੁੰਦੀ ਹੈ, ਉਹਨੂੰ ਪੁਲਿਸ ਰਿਮਾਂਡ ਕਹਿੰਦੇ ਨੇ। ਦੂਜਾ ਹੁੰਦਾ ਵੀ ਤੁਹਾਨੂੰ ਨਿਆਇਕ ਅਦਾਲਤਾਂ ਦੇ ਵਿੱਚ, ਤੁਹਾਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾਂਦਾ ਜੇ ਪੁਲਿਸ ਨੇ ਮੰਨ ਲਓ ਕੋਈ ਪੁੱਛਗਿੱਛ ਨਹੀਂ ਕਰਨੀ, ਫਿਰ ਉੱਥੋਂ ਅਸੀਂ ਜ਼ਮਾਨਤਾਂ ਲਾਉਂਦੇ ਹਾਂ। ਹੁਣ ਪੁਲਿਸ ਜਦੋਂ ਰਿਮਾਂਡ, ਪਹਿਲਾਂ ਵਾਲੇ ਕਾਨੂੰਨ ਦੇ ਵਿੱਚ ਕੀ ਦਰਜ ਸੀ ਵੀ ਤੁਸੀਂ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਪੁਲਿਸ ਕਦੇ ਵੀ ਰਿਮਾਂਡ ਲੈ ਸਕਦੀ ਆ। ਹੋ ਸਕਦਾ ਉਹ ਅਪਰਾਧ ਦੇ ਹਿਸਾਬ ਨਾਲ ਦੋ ਦਿਨ ਤੁਹਾਡੀ ਰਿਮਾਂਡ ਲਵੇ, ਚਾਰ ਦਿਨ ਲਵੇ, ਸੱਤ ਦਿਨ ਲਵੇ। ਰਿਮਾਂਡ ਦਾ ਮਤਲਬ ਕੀ ਹੁੰਦਾ? ਕੁੱਟਮਾਰ, ਟੌਰਚਰ, ਤੁਹਾਨੂੰ ਤੁਹਾਡੇ ਤੋਂ ਗੱਲਾਂ ਕਢਵਾਉਣੀਆਂ ਜਾਂ ਲਿਖਵਾਉਣੀਆਂ ਜਾਂ ਜ਼ਬਰਦਸਤੀ ਤੁਹਾਡੇ ਤੋਂ ਬਿਆਨ ਦਰਜ ਕਰਾਉਣੇ, ਇਹ ਸਭ ਕੁਝ ਉਹਦੇ ਵਿੱਚ ਹੁੰਦਾ ਹੈ। ਹੁਣ ਨਵੇਂ ਕਾਨੂੰਨਾਂ ਦੇ ਤਹਿਤ ਇਹਨਾਂ ਨੇ ਕੀ ਕਰਤਾ ਹੈ ਵੀ ਪੁਲਿਸ ਜ਼ਰੂਰੀ ਨਹੀਂ ਵੀ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਰਿਮਾਂਡ ਲਵੇ, ਹੋ ਸਕਦਾ ਹੈ ਪੁਲਿਸ ਦੀ ਜਾਂਚ ਲੰਬੇ ਸਮੇਂ ਤੱਕ ਜਾਰੀ ਰਵੇ, ਡੇਢ ਦੋ ਮਹੀਨੇ ਤੱਕ, ਤੇ ਉਹ ਪੁਲਿਸ ਕਦੇ ਵੀ ਪੰਦਰਾਂ ਦਿਨ ਦੇ ਲਈ ਚਾਲੀ ਦਿਨਾਂ ਜਾਂ ਸੱਠ ਦਿਨ, ਜਿੱਡਾ ਵੱਡਾ ਅਪਰਾਧ ਆ ਉਹਦੇ ਹਿਸਾਬ ਨਾਲ ਚਾਲੀ ਦਿਨ ਜਾਂ ਸੱਠ ਦਿਨ ਦੇ ਵਿੱਚੋਂ ਕਿਸੇ ਵੀ ਸਮੇਂ ਪੁਲਿਸ ਆ ਜਿਹੜੀ ਉਹ ਤੁਹਾਡੀ ਰਿਮਾਂਡ ਲੈ ਸਕਦੀ ਆ। ਇਹਦਾ ਮਤਲਬ ਕੀ ਹੈ? ਤੁਸੀਂ ਕੋਈ ਅਪਰਾਧ ਕੀਤਾ ਹੈ ਭਾਵੇਂ ਨਹੀਂ ਕੀਤਾ ਹੈ, ਪੁਲਿਸ ਨੇ ਤੁਹਾਡੀ ਰਿਮਾਂਡ ਲਈ, ਉਹਨੇ ਦੋ ਦਿਨ ਰਿਮਾਂਡ ਲਈ, ਉਹ ਤੋਂ ਬਾਅਦ ਕਹਿਤਾ ਵੀ ਸਾਨੂੰ ਹਜੇ ਲੋੜ ਨਹੀਂ। ਫਿਰ ਉਹ ਦਸ ਦਿਨ ਬਾਅਦ ਫੇਰ ਅਰਜ਼ੀ ਦਿੰਦੀ ਹੈ ਵੀ ਸਾਨੂੰ ਇਸ ਬੰਦੇ ਦੀ ਲੋੜ ਹੈ, ਇਸ ਕਰਕੇ ਇਹਦੀ ਦੁਬਾਰਾ ਅਸੀਂ ਰਿਮਾਂਡ ਲੈਣੀ ਹੈ। ਉਹ ਫੇਰ ਚਾਰ ਦਿਨ ਤੁਹਾਨੂੰ ਰੱਖਦੀ ਹੈ, ਫੇਰ ਤੁਹਾਡੇ ਤੇ ਟੌਰਚਰ ਕਰਦੀ ਹੈ, ਫਿਰ ਫੇਰ ਛੱਡ ਦਿੰਦੀ ਹੈ, ਫੇਰ ਵੀਹਾਂ ਦਿਨਾਂ ਬਾਅਦ ਕਹਿੰਦੀ ਹੈ ਸਾਨੂੰ ਫੇਰ ਲੋੜ ਆ। ਇਹਦਾ ਮਤਲਬ ਵੀ ਜਿਹੜੀ ਆਹ ਰਿਮਾਂਡ ਦਾ ਇਹਨਾਂ ਨੇ ਆਹ ਦਿੱਤੀ ਆ, ਪ੍ਰਾਵਧਾਨ ਦਿੱਤਾ ਹੈ ਵੀ ਉਹ ਕਦੇ ਵੀ ਰਿਮਾਂਡ ਲੈ ਸਕਦੇ ਆ, ਇਹਦੇ ਤਹਿਤ ਲੋਕਾਂ ਨੂੰ ਜਿਹੜਾ ਇੱਕ ਮਾਨਸਿਕ ਤੌਰ ਤੇ ਤਸ਼ੱਦਦ ਤਾਂ ਹੋਊਗਾ ਹੀ, ਲੋਕਾਂ ਦੀਆਂ ਜ਼ਮਾਨਤਾਂ ਮਿਲਣੀਆਂ ਵੀ ਬਹੁਤ ਔਖੀਆਂ ਹੋਣਗੀਆਂ। ਹੁਣ ਜਦੋਂ ਤੁਸੀਂ ਜ਼ਮਾਨਤ ਦੀ ਅਰਜ਼ੀ ਜੱਜ ਦੇ ਮੂਹਰੇ ਲਾਈ, ਜਦੋਂ ਉੱਥੋਂ ਪੁਲਿਸ ਵਾਲੇ ਪਾਸਿਓਂ ਵਕੀਲ, ਸਰਕਾਰੀ ਵਕੀਲ ਪੇਸ਼ ਹੋਇਆ, ਉਹਨੇ ਆ ਕੇ ਜੇ ਉੱਥੇ ਕਹਿਤਾ ਹੀ ਨਹੀਂ ਸਾਨੂੰ ਤਾਂ ਇਹਦੀ ਜਾਂਚ ਦੇ ਵਿੱਚ ਲੋੜ ਆ, ਤਾਂ ਤੁਹਾਡੀ ਜ਼ਮਾਨਤ ਕਦੇ ਹੋਊਗੀ ਨਹੀਂ। ਇਸ ਕਰਕੇ ਉਹ ਚਾਲੀ ਤੋਂ ਸੱਠ ਦਿਨਾਂ ਦੇ ਵਿੱਚ ਲੋਕਾਂ ਦੀਆਂ ਜ਼ਮਾਨਤਾਂ ਕਰਵਾਉਣੀਆਂ ਵੀ ਆਪਣੇ ਆਪ 'ਚ ਔਖੀਆਂ ਹੋ ਜਾਣਗੀਆਂ। ਅਗਲੀ ਗੱਲ, ਹੁਣ ਪੁਲਿਸ ਆ ਜਿਹੜੀ ਉਹ ਹਿਰਾਸਤ ਦੇ ਵਿੱਚ ਲੋਕਾਂ ਨੂੰ ਲੈ ਕੇ ਤਸ਼ੱਦਦ ਕਰਦੀ ਹੈ। ਮਤਲਬ ਪੁਲਿਸ ਦੇ ਕੋਲ ਉਸ ਵੇਲੇ ਜਿਹੜਾ ਬੰਦਾ ਫੜਿਆ ਹੋਇਆ ਅਪਰਾਧੀ ਹੈ, ਉਹਦਾ ਕੋਈ ਬਿਆਨ ਦਰਜ ਕਰਨ ਦੀ ਪਾਵਰ ਨਹੀਂ ਸੀ। ਇੱਕ ਸੌ ਇਕਾਹਠ ਤੇ ਇੱਕ ਸੌ ਚੌਂਹਠ ਦੇ ਵਿੱਚ ਸੀ, ਪਰ ਇਸ ਤਰ੍ਹਾਂ ਦੇ ਨਾਲ ਵੀ ਕੋਈ ਉਹ ਜੁਰਮ ਦਾ ਇਕਬਾਲ ਕਰਦਾ, ਉਹ ਪੁਲਿਸ ਕੋਲ ਪਾਵਰਾਂ ਨਹੀਂ ਸੀਗੀਆਂ। ਉਹਦੇ ਵਿੱਚ ਹੁਣ ਨਵੇਂ ਕਾਨੂੰਨਾਂ ਦੇ ਵਿੱਚ ਇਹ ਦਰਜ ਹੈ ਵੀ ਜੇ ਕੋਈ ਬੰਦਾ ਜਿਹੜਾ ਫੜਿਆ ਗਿਆ, ਜੇ ਉਹ ਕੋਈ ਆਪਦੀ ਇੱਛਾ ਦੇ ਨਾਲ ਪੁਲਿਸ ਨੂੰ ਬਿਆਨ ਦਰਜ ਕਰਾਉਣਾ ਚਾਹੁੰਦਾ ਹੈ, ਜਿਹਦੇ ਵਿੱਚ ਉਹ ਆਪਦਾ ਜੁਰਮ ਦਾ ਇਕਬਾਲ ਵੀ ਕਰਦਾ ਹੈ, ਤਾਂ ਅਜਿਹੀ ਜਿਹੜੀ ਉਹ ਸਟੇਟਮੈਂਟ ਹੈ ਜਿਹੜੀ ਉਹਦੀ, ਇਹਦਾ ਬਿਆਨ ਹੈ, ਉਹ ਪੁਲਿਸ ਦਰਜ ਕਰ ਸਕਦੀ ਹੈ, ਉਹਨੂੰ ਵਰਤਿਆ ਵੀ ਜਾ ਸਕਦਾ। ਕਿੱਥੇ ਤੇ ਕਿਵੇਂ ਵਰਤਿਆ ਜਾਊ ਇਹਦੇ ਬਾਰੇ ਕੋਈ ਸਪਸ਼ਟਤਾ ਨਹੀਂ। ਹੁਣ ਸਾਨੂੰ ਵੀ ਪਤਾ ਹੈ ਜੇ ਪੁਲਿਸ ਨੇ ਸਾਡੇ ਤੋਂ ਬਿਆਨ ਲਿਆ ਤਾਂ ਉਹ ਸਾਡੇ ਵਿਰੁੱਧ ਹੀ ਵਰਤਿਆ ਜਾਊਗਾ, ਤੇ ਇਹ ਉਹ ਬਿਆਨ ਅਸੀਂ ਸਾਨੂੰ ਟੌਰਚਰ ਕਰੂ ਪੁਲਿਸ, ਕੁੱਟੂਗੀ, ਮਾਰੂਗੀ, ਸਾਡੇ ਤੋਂ ਬਿਆਨ ਲਿਖਾਊਗੀ, ਨਾਲ ਇਹ ਵੀ ਲਿਖਾਊਗੀ ਇਹ ਬਿਨਾਂ ਕਿਸੇ ਦਬਾਅ ਦੇ। ਇਹਦੇ ਨਾਲ ਪੁਲਿਸ ਦੇ ਵਿੱਚ, ਪੁਲਿਸ ਥਾਣਿਆਂ ਦੇ ਵਿੱਚ ਆ ਜਿਹੜਾ ਲੋਕਾਂ ਦੇ ਉੱਤੇ ਤਸ਼ੱਦਦ ਹੋਰ ਵਧੂਗਾ। ਪੁਲਿਸ ਨੂੰ ਇੰਨੀਆਂ ਖੁੱਲੀਆਂ ਪਾਵਰਾਂ ਦੇਣ ਦਾ ਮਤਲਬ ਹੈ ਵੀ ਆਮ ਲੋਕਾਂ ਨੂੰ ਨਿੱਕੀਆਂ ਮੋਟੀਆਂ ਗੱਲਾਂ ਤੇ ਕੋਈ ਧਰਨੇ ਪ੍ਰਦਰਸ਼ਨ ਛੱਡੋ, ਕਿਤੇ ਵੀ ਲੋਕ ਆਉਂਦੇ ਜਾਂਦੇ ਨੇ, ਜੇ ਕਿਸੇ ਵੀ ਕੋਈ ਇਹੋ ਜਿਹਾ ਪੁਲਿਸ ਮੁਲਾਜ਼ਮ ਹੈ ਜੇ ਉਹਨੂੰ ਲੱਗਦਾ ਵੀ ਮੇਰੀ ਗੱਲ ਨਹੀਂ ਮੰਨਦੇ, ਤਾਂ ਉਹਨਾਂ ਦੇ ਉੱਤੇ ਝੂਠੇ ਕੇਸ ਹੋਰ ਵੱਡੀ ਪੱਧਰ ਦੇ ਉੱਤੇ ਦਰਜ ਕੀਤੇ ਜਾਇਆ ਕਰਨਗੇ। ਇੱਕ ਯੂਐਨ ਦੇ ਵਿੱਚ ਨਾ ਕਨਵੈਨਸ਼ਨ ਹੋਈ ਸੀਗੀ, ਜਿਹੜਾ ਸੰਯੁਕਤ ਰਾਸ਼ਟਰ ਹੈ, ਉੱਨੀ ਸੌ ਸਤਾਨਵੇਂ ਦੇ ਵਿੱਚ ਇੱਕ ਉਹਦੀ ਕਨਵੈਨਸ਼ਨ ਸੀ ਜਿਹਦੇ ਵਿੱਚ ਇਹ ਭਾਰਤ ਸਰਕਾਰ ਵੀ ਸ਼ਾਮਲ ਸੀ। ਉਸ ਕਨਵੈਨਸ਼ਨ ਦੇ ਵਿੱਚ ਇਹ ਆਖਿਆ ਗਿਆ ਸੀ ਵੀ ਜਿਹੜੀ ਵੀ ਕੋਈ ਪੁਲਿਸ ਦੇ ਵਿੱਚ ਟੌਰਚਰ ਕੀਤਾ ਜਾਂਦਾ ਹੈ ਉਹਦੇ ਵਿਰੁੱਧ ਇੱਕ ਕਾਨੂੰਨ ਹੋਣਾ ਚਾਹੀਦਾ ਹੈ, ਵੀ ਅਜਿਹਾ ਕਾਨੂੰਨ ਜੇ ਕੋਈ ਬੰਦੇ ਦਾ ਪੁਲਿਸ ਦੀ ਹਿਰਾਸਤ ਦੇ ਵਿੱਚ ਟੌਰਚਰ ਹੁੰਦਾ ਹੈ ਤਾਂ ਉਹ ਪੁਲਿਸ ਵਾਲੇ ਨੂੰ ਸਜ਼ਾ ਮਿਲੇ, ਇਹ ਕਾਨੂੰਨ ਹੋਣਾ ਚਾਹੀਦਾ। ਇਹ ਆਪਾਂ ਵੀ ਮੰਨਦੇ ਆ ਵੀ ਇਹ ਜ਼ਰੂਰ ਹੋਣਾ ਚਾਹੀਦਾ ਹੈ। ਪਰ ਸਰਕਾਰ ਉੱਥੇ ਜ਼ੁਬਾਨੀ ਸਹਿਮਤੀ ਦੇ ਕੇ ਆਈ ਹੈ ਉੱਨੀ ਸੌ ਸਤਾਨਵੇਂ ਦੀ, ਅੱਜ ਤੋਂ ਸਤਾਈ ਅਠਾਈ ਸਾਲ ਪਹਿਲਾਂ ਦੀ।
ਅੱਜ ਤੱਕ ਸਰਕਾਰ ਨੇ ਅਜਿਹਾ ਕਾਨੂੰਨ ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹਦੇ ਬਾਰੇ ਸੋਚਿਆ ਵੀ ਨਹੀਂ ਕਦੇ, ਕਦੇ ਕੋਈ ਪ੍ਰਸਤਾਵ ਵੀ ਨਹੀਂ ਦਿੱਤਾ ਵੀ ਅਜਿਹਾ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਜੇ ਅਜਿਹਾ ਕਾਨੂੰਨ ਬਣੂਗਾ ਤਾਂ ਉਹਦੇ ਨਾਲ ਪੁਲਿਸ ਦਾ ਜਿਹੜਾ ਟੌਰਚਰ ਹੈ ਉਹ ਘਟੂਗਾ। ਉਹ ਜਿਹੜੇ ਪੁਲਿਸ ਮੁਲਾਜ਼ਮ ਨੇ, ਜਦੋਂ ਉਹਨਾਂ ਨੂੰ ਉੱਤੋਂ ਹਦਾਇਤ ਆਉਂਦੀ ਹੈ ਵੀ ਇਸ ਬੰਦੇ ਦੇ ਉੱਤੇ ਥਰਡ ਡਿਗਰੀ ਟੌਰਚਰ ਕਰਨਾ ਹੈ, ਇਹਦੇ ਨਾਲ ਇਸ ਤਰ੍ਹਾਂ ਪੇਸ਼ ਹੋਣਾ ਹੈ, ਤਾਂ ਫਿਰ ਉਹ ਅਜਿਹਾ ਕਰਨ ਤੋਂ ਡਰਨਗੇ, ਕਿਉਂਕਿ ਉਹਨਾਂ ਨੂੰ ਫਿਰ ਸਜ਼ਾਵਾਂ ਦਾ ਡਰ ਹੋਊਗਾ। ਪਰ ਸਰਕਾਰ ਨੇ ਅਜਿਹਾ ਕੋਈ ਕਾਨੂੰਨ ਨਾ ਲਾਗੂ ਕੀਤਾ ਹੈ ਤੇ ਸਾਡੇ ਸਾਹਮਣੇ ਆ ਵੀ ਸਰਕਾਰ ਅਜਿਹੇ ਕਾਨੂੰਨ ਲਾਗੂ ਵੀ ਨਹੀਂ ਕਰਨ ਜਾ ਰਹੀ ਹੈਗੀ। ਦੂਜਾ, ਜੇ ਮੰਨ ਲਓ ਕਿਸੇ ਬੰਦੇ ਦੇ ਉੱਤੇ ਝੂਠਾ ਕੇਸ ਪਾਇਆ ਜਾਂਦਾ ਹੈ, ਪੁਲਿਸ ਉਹਨੂੰ ਫੜ ਲੈਂਦੀ ਹੈ। ਅਸੀਂ ਵੀ ਦੇਖਿਆ ਕਿੰਨੇ ਸਾਰੇ ਇਹੋ ਜਿਹੇ ਲੋਕ ਨੇ, ਕਸ਼ਮੀਰ ਤੋਂ ਨੇ, ਹੋਰ ਅੱਡ ਅੱਡ ਥਾਵਾਂ ਤੋਂ ਨੇ, ਜਿਨ੍ਹਾਂ ਦੇ ਉੱਤੇ ਝੂਠੇ ਮੁਕੱਦਮੇ ਦਰਜ ਕੀਤੇ ਗਏ, ਸਾਲਾਂ ਬੱਧੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਬਿਨਾਂ ਮੁਕੱਦਮਾ ਚਲਾਏ ਰੱਖਿਆ ਗਿਆ। ਫਿਰ ਮੁਕੱਦਮਾ ਚਲਾਉਣ ਤੋਂ ਬਾਅਦ ਵੀ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ ਤੇ ਉਹ ਵੀਹ ਵੀਹ ਤੀਹ ਤੀਹ ਸਾਲ ਤੋਂ ਬਾਅਦ ਜੇਲ੍ਹਾਂ ਤੋਂ ਬਾਹਰ ਬਰੀ ਹੋ ਕੇ ਨਿਕਲਦੇ ਨੇ। ਯੂਐਨ ਦੀ ਇੱਕ ਅਜਿਹੀ ਕਨਵੈਨਸ਼ਨ ਦੇ ਵਿੱਚ ਵੀ ਭਾਰਤ ਜਿਹੜਾ ਉਹ ਪਾਰਟੀ ਸੀਗਾ, ਜਿੱਥੇ ਇਹ ਕਿਹਾ ਗਿਆ ਸੀ ਵੀ ਜੇ ਕੋਈ ਬੰਦਾ ਬਾਅਦ ਦੇ ਵਿੱਚ ਬੇਗੁਨਾਹ ਸਾਬਤ ਹੁੰਦਾ ਹੈ, ਜੇ ਕੋਈ ਬੰਦਾ ਇਹੋ ਜਿਹਾ ਜਿਹੜਾ ਝੂਠੇ ਕੇਸ ਦੇ ਵਿੱਚ ਫਸਾਇਆ ਜਾਂਦਾ ਹੈ, ਤਾਂ ਉਹਨੂੰ ਜਿਹੜੀ ਸਰਕਾਰ ਹੈ ਉਹ ਮੁਆਵਜ਼ਾ ਦਊਗੀ ਉਹ ਸਾਰੇ ਉਹ ਗਲਤੀ ਦੇ ਨਾਲ ਲਈ। ਤੇ ਸਰਕਾਰ ਨੇ ਕਦੇ ਇਹੋ ਜਿਹਾ ਵੀ ਕੋਈ ਕਾਨੂੰਨ ਨਹੀਂ ਲਿਆਂਦਾ, ਕਿਉਂਕਿ ਇਹਦੇ ਨਾਲ ਸਰਕਾਰ ਹੋਰ ਵਧੇਰੇ ਨੰਗੀ ਹੁੰਦੀ ਹੈ। ਇਸ ਕਰਕੇ ਇਹ ਸਰਕਾਰ ਦਾ ਕੁੱਲ ਚਰਿੱਤਰ ਦਿਖਾਉਂਦਾ ਹੈ ਵੀ ਉਹ ਕਿਹੋ ਜਿਹੀਆਂ ਸੋਧਾਂ ਕਰ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ, ਕਿਹੜੀਆਂ ਸੋਧਾਂ ਨੇ ਜਿਨ੍ਹਾਂ ਤੋਂ ਕਰਨ ਤੋਂ ਉਹ ਕੰਨੀ ਕਤਰਾ ਰਹੀ ਹੈ, ਜਿਨ੍ਹਾਂ ਬਾਰੇ ਉਹ ਗੱਲ ਵੀ ਨਹੀਂ ਅੱਜ ਕਰਨਾ ਚਾਹੁੰਦੀ। ਹੁਣ ਜਿਹੜੀ ਅਸੀਂ ਪੁਲਿਸ ਕਸਟਡੀ ਦੀ ਪਹਿਲਾਂ ਗੱਲ ਕੀਤੀ, ਤਾਂ ਸਾਡੇ ਮੁਲਕ ਦੇ ਵਿੱਚ ਪਹਿਲਾਂ ਇੱਕ ਜੱਜਮੈਂਟ ਆਈ ਸੀਗੀ, ਇੱਕ ਸੁਪਰੀਮ ਕੋਰਟ ਦੇ ਹੀ ਜੱਜਮੈਂਟ ਸੀਗੀ। ਉਹਦੇ ਤਹਿਤ ਇਹ ਸੀ ਬਈ ਜੇ ਕਿਸੇ ਬੰਦੇ ਦੀ ਪੁਲਿਸ ਦੇ ਟੌਰਚਰ ਕਰਕੇ ਮੌਤ ਹੋ ਜਾਂਦੀ ਹੈ, ਜੇ ਕਿਸੇ ਔਰਤ ਦੇ ਨਾਲ ਕਸਟਡੀ ਦੇ ਵਿੱਚ ਬਲਾਤਕਾਰ ਹੁੰਦਾ ਹੈ, ਤਾਂ ਉਹਦੀ ਜਿਹੜੀ ਜਾਂਚ ਹੈ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਕਰੂਗਾ, ਜਿਹੜਾ ਜੱਜ ਜਿਹਨੂੰ ਆਪਾਂ ਕਹਿੰਦੇ ਆ ਥੱਲਿਓਂ ਲੈ ਕੇ, ਉਹ ਜੁਡੀਸ਼ੀਅਲ ਮੈਜਿਸਟ੍ਰੇਟ, ਇਸ ਕਰਕੇ ਵੀ ਉਹ ਨਿਰਪੱਖ ਜਾਂਚ ਉਹਦੀ ਹੋ ਸਕੇ। ਹੁਣ ਸਰਕਾਰ ਨੇ ਨਵੇਂ ਕਾਨੂੰਨ ਦੇ ਵਿੱਚ ਸੋਧ ਇਹ ਕਰਤੀ, ਨਵੇਂ ਕਾਨੂੰਨ 'ਚ ਇਹ ਲਿਆਂਦਾ ਵੀ ਸਾਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਤੋਂ ਜਾਂਚ ਕਰਾਉਣ ਦੀ ਕੋਈ ਲੋੜ ਨਹੀਂ, ਇਹਦੀ ਜਿਹੜੀ ਜਾਂਚ ਹੈ ਉਹ ਕੋਈ ਵੀ ਐਗਜ਼ੈਕਟਿਵ ਮੈਜਿਸਟ੍ਰੇਟ ਕਰ ਸਕਦਾ। ਮਤਲਬ ਕੌਣ? ਕੋਈ ਨਾਇਬ ਤਹਿਸੀਲਦਾਰ, ਤਹਿਸੀਲਦਾਰ, ਜਿਹੜੇ ਐਸਡੀਐਮ ਵਗੈਰਾ, ਇਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਕਰ ਸਕਦਾ, ਸਾਨੂੰ ਜ਼ਰੂਰੀ ਨਹੀਂ ਵੀ ਇਹਨਾਂ ਤੋਂ ਕਰਾਈ ਜਾਵੇ। ਦੋ ਹਜ਼ਾਰ ਦੋ ਦੇ ਵਿੱਚ ਗੁਜਰਾਤ ਦੇ ਵਿੱਚ ਇਸ਼ਰਤ ਜਹਾਨ ਨਾਮ ਦੇ ਇੱਕ ਬੰਦੇ ਦਾ ਫੇਕ ਐਨਕਾਊਂਟਰ ਕੀਤਾ ਗਿਆ ਸੀ। ਉਸ ਇਸ਼ਰਤ ਜਹਾਨ ਦੇ ਕੇਸ ਦੀ ਜਿਹੜੀ ਜਾਂਚ ਹੈ ਉਹ ਉਸ ਵੇਲੇ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਕੀਤੀ ਸੀਗੀ। ਇਸ ਕਰਕੇ ਇਹ ਗੱਲ ਸਾਹਮਣੇ ਆਈ ਸੀ ਵੀ ਉਹ ਇੱਕ ਫੇਕ ਐਨਕਾਊਂਟਰ ਹੈ। ਹੁਣ ਮੰਨੋ ਜੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਜਿਹੜੇ ਸਿੱਧਾ ਹੀ ਸਰਕਾਰ ਦੀਆਂ ਗੱਲਾਂ ਦੇ ਹਿਸਾਬ ਨਾਲ ਚੱਲਦੇ ਨੇ, ਜਿਹੜੇ ਸਰਕਾਰ ਤੋਂ ਇੰਨ ਬਿੰਨ ਇੱਧਰ ਉੱਧਰ ਨਹੀਂ ਹੁੰਦੇ, ਜੇ ਉਹਨਾਂ ਨੇ ਜਾਂਚ ਕਰਨੀ ਹੋਊ, ਉਹ ਪੁਲਿਸ ਵਾਲਿਆਂ ਦੇ ਕਿੰਨੇ ਦੇ ਖਿਲਾਫ ਜਾ ਕੇ ਜਾਂਚ ਕਰਨਗੇ? ਇਹਦੇ ਵਿੱਚ ਜਿਹੜੀ ਲੋਕਾਂ ਨੂੰ ਕੋਈ ਮਾੜੀ ਮੋਟੀ ਉਮੀਦ ਵੀ ਹੋਊਗੀ ਇਨਸਾਫ ਦੀ ਵੀ ਕਿਸੇ ਤਰ੍ਹਾਂ ਦੇ ਨਾਲ ਹੋ ਸਕਦਾ ਕਿਸੇ ਪੁਲਿਸ ਵਾਲੇ ਦੋਸ਼ੀਆਂ ਨੂੰ ਫੜਿਆ ਵੀ ਜਾਵੇ, ਉਹ ਵੀ ਖਤਮ ਹੋ ਜਾਂਦੀ ਹੈ। ਇਹ ਸਾਨੂੰ ਵੀ ਪਤਾ ਵੀ ਭਾਵੇਂ ਜਿਵੇਂ ਪਹਿਲਾਂ ਵਾਲੇ ਕੇਸਾਂ ਦੇ ਵਿੱਚ ਹੈ, ਜਿੱਥੇ ਇੱਥੇ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਵੀ ਜਾਂਚ ਕੀਤੀ ਹੈ, ਉੱਥੇ ਵੀ ਭਾਵੇਂ ਪਹਿਲਾਂ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਦੇ ਕੇ ਬਾਅਦ ਦੇ ਵਿੱਚ ਉਹਨਾਂ ਨੂੰ ਛੱਡ ਵੀ ਦਿੱਤਾ ਜਾਂਦਾ ਰਿਹਾ। ਜਿਵੇਂ ਇੱਥੇ ਇੱਕ ਡੀਜੀਪੀ ਰਾਠੌਰ ਰਿਹਾ ਹੈ ਹਰਿਆਣੇ ਦਾ, ਉਹਨੇ ਵੀ ਇਸੇ ਤਰ੍ਹਾਂ ਬੱਚੀਆਂ ਦੇ ਨਾਲ ਬਹੁਤ ਹੀ ਘਿਨਾਉਣੇ ਅਪਰਾਧ ਕੀਤੇ ਤੇ ਬਾਅਦ ਦੇ ਵਿੱਚ ਉਹਨੂੰ ਉਮਰ ਦੇ ਲਿਹਾਜ਼ ਨਾਲ ਵਾਹਵਾ ਲੰਬਾ ਕੇਸ ਖਿੱਚਿਆ ਤੇ ਬਾਅਦ ਚ ਉਹਨੂੰ ਬਰੀ ਕਰ ਦਿੱਤਾ ਗਿਆ ਸੀਗਾ। ਇੱਕ ਹੋਰ ਗੱਲ ਹੈ, ਅਸੀਂ ਜਦੋਂ ਪਹਿਲਾਂ ਨਜ਼ਰਬੰਦੀ ਦੇ ਕਾਨੂੰਨਾਂ ਦੀ ਗੱਲ ਕੀਤੀ ਹੈ, ਡਿਟੈਂਸ਼ਨ ਲਾਅ ਜਿਹੜੇ ਗੱਲ ਨੇ, ਉਹ ਅੱਡ ਅੱਡ ਸਮੇਂ ਤੇ ਕਾਨੂੰਨ ਆਉਂਦੇ ਰਹੇ, ਉਹਦੇ ਤਹਿਤ ਸਰਕਾਰ ਸਾਨੂੰ ਫੜ ਕੇ ਡਿਟੇਨ ਕਰ ਲੈਂਦੀ ਸੀ। ਪਰ ਜਿਹੜੇ ਪਹਿਲਾਂ ਵਾਲੇ ਕਾਨੂੰਨ ਨੇ, ਉਹਨਾਂ ਦੇ ਤਹਿਤ ਉਹ ਡਿਟੇਨ ਨਹੀਂ ਸੀ ਕਰ ਸਕਦੀ। ਹੁਣ ਨਵੇਂ ਕਾਨੂੰਨ ਦੇ ਵਿੱਚ ਇਹ ਨਵੀਂ ਇੱਕ ਧਾਰਾ ਜੋੜੀ ਗਈ ਹੈ ਵੀ ਜੇ ਮੰਨ ਲਓ ਤੁਸੀਂ ਕਿਸੇ ਵੀ ਮੁਲਾਜ਼ਮ ਦੀ, ਪੁਲਿਸ ਮੁਲਾਜ਼ਮ ਹੈ, ਕੋਈ ਹੋਰ ਅਧਿਕਾਰੀ ਹੈ ਸਰਕਾਰ ਦਾ, ਜੇ ਉਹਦੇ ਹੁਕਮ ਦੀ ਉਲੰਘਣਾ ਕਰਦੇ ਹੋ ਤਾਂ ਤੁਹਾਨੂੰ ਉਹ ਚੱਕ ਕੇ ਜੇਲ੍ਹ ਦੇ ਵਿੱਚ ਡਿਟੇਨ ਕਰ ਸਕਦਾ ਹੈ, ਤੁਹਾਨੂੰ ਉਹ ਚੱਕ ਕੇ ਨਜ਼ਰਬੰਦ ਕਰ ਸਕਦਾ, ਲੈ ਕੇ ਜਾ ਸਕਦਾ ਹੈ। ਇਹ ਜਿਹੜੀ ਧਾਰਾ ਹੈ, ਇਹਦੇ ਵਿੱਚ ਇਹ ਨਹੀਂ ਲਿਖਿਆ ਗਿਆ ਵੀ ਉਹ ਕਿੰਨੇ ਟਾਈਮ ਲਈ ਡਿਟੇਨ ਕਰ ਸਕਦਾ। ਉਹ ਇੱਕ ਦਿਨ ਵੀ ਕਰ ਸਕਦਾ, ਉਹ ਛੇ ਮਹੀਨੇ ਵੀ ਕਰ ਸਕਦਾ, ਬਿਨਾਂ ਕਿਸੇ ਤਰ੍ਹਾਂ ਦੀ ਸੁਣਵਾਈ ਦੇ, ਜੇ ਸ਼ੱਕ ਦੇ ਆਧਾਰ ਤੇ ਉਹ ਤੁਹਾਨੂੰ ਜੇਲ੍ਹਾਂ ਦੇ ਵਿੱਚ ਸਿੱਟ ਸਕਦਾ। ਇਹ ਜਿਹੜੀ ਕਾਨੂੰਨ ਦੀ ਧਾਰਾ ਹੈ, ਇਹ ਇਹਦੇ ਵਿੱਚ ਵੀ ਉਹੀ ਗੱਲ ਹੋਈ ਵੀ ਪੁਰਾਣੇ ਜਿਹੜੇ ਹੋਰ ਕਾਲੇ ਕਾਨੂੰਨ ਨੇ, ਯੂਏਪੀਏ ਵਰਗੇ, ਟਾਡਾ ਪੋਟਾ ਵਰਗੇ, ਜਿਹੜੇ ਇਹ ਲੈ ਕੇ ਆਉਂਦੇ ਰਹੇ ਲੋਕਾਂ ਨੂੰ ਡਿਟੇਨ ਕਰਨ ਦੇ ਲਈ, ਜਿਹੜਾ ਪਹਿਲੀ ਵਾਰ ਨਹਿਰੂ ਨੇ ਵੀ ਲਾਗੂ ਕੀਤਾ ਹੈ, ਉਹੀ ਧਾਰਾਵਾਂ ਚੱਕ ਕੇ ਇਹਨਾਂ ਨੇ ਆਮ ਕਾਨੂੰਨਾਂ 'ਚ ਪਾਤੀਆਂ ਤਾਂ ਕਿ ਹੋਰ ਵੱਡੀ ਵਿਆਪਕ ਆਬਾਦੀ ਦੇ ਉੱਤੇ ਇਹਨਾਂ ਕਾਨੂੰਨਾਂ ਨੂੰ ਲਾਗੂ ਕੀਤਾ ਜਾ ਸਕੇ। ਅਗਲੀ ਗੱਲ, ਹੁਣ ਬਹੁਤ ਸਾਰੇ ਇਹੋ ਜਿਹੇ ਗਾਂਧੀਵਾਦੀ ਲੋਕ ਵੀ ਨੇ ਜਿਹੜੇ ਮੰਨਦੇ ਨੇ ਵੀ ਭੁੱਖ ਹੜਤਾਲ ਕਰਨ ਦੇ ਨਾਲ ਅਸੀਂ ਆਪਣੀ ਸਰਕਾਰ ਦੇ ਉੱਤੇ ਦਬਾਅ ਪਾ ਕੇ ਆਪਣੇ ਮਸਲੇ ਹੱਲ ਕਰਾ ਸਕਦੇ ਹਾਂ। ਬਹੁਤ ਸਾਰੇ ਲੋਕਾਂ ਨੇ ਇਤਿਹਾਸ ਦੇ ਵਿੱਚ ਕੀਤੀਆਂ ਵੀ ਨੇ ਭੁੱਖ ਹੜਤਾਲਾਂ। ਹੁਣ ਨਵੇਂ ਕਾਨੂੰਨ 'ਚ ਇਹ ਦਰਜ ਹੈ ਵੀ ਜੇ ਤੁਸੀਂ ਕੋਈ ਭੁੱਖ ਹੜਤਾਲ ਕਰਦੇ ਹੋ ਕਿਸੇ ਅਧਿਕਾਰੀ ਦੇ ਉੱਤੇ ਦਬਾਅ ਪਾਉਣ ਦੇ ਲਈ, ਤਾਂ ਉਹ ਭੁੱਖ ਹੜਤਾਲ ਵੀ ਇੱਕ ਜੁਰਮ ਬਣ ਗਿਆ ਤੇ ਤੁਹਾਨੂੰ ਉਹਦੇ ਲਈ ਵੀ ਸਜ਼ਾ ਕੀਤੀ ਜਾ ਸਕਦੀ ਹੈ। ਹੁਣ ਹੋ ਕੀ ਰਿਹਾ ਅਸਲ ਵਿੱਚ ਇਹਨਾਂ ਕਾਨੂੰਨਾਂ ਦੇ ਵਿੱਚ? ਮਤਲਬ ਅੰਗਰੇਜ਼ਾਂ ਦੇ ਬਣਾਏ ਹੋਏ ਕਾਨੂੰਨਾਂ ਨੂੰ ਖਤਮ ਕਰਨ ਦੇ ਨਾਂ ਤੇ ਸਰਕਾਰ ਸਾਡੇ ਤੁਹਾਡੇ ਜਿੰਨੇ ਜਮਹੂਰੀ ਹੱਕ ਨੇ, ਜਿਹੜੇ ਲੋਕਾਂ ਨੇ ਸਾਲਾਂ ਬੱਧੀ ਲੜ ਕੇ ਸੰਘਰਸ਼ ਕਰਕੇ ਲਏ ਨੇ, ਜਿਹੜੇ ਅਸੀਂ ਜਿਹਦੇ ਲਈ ਲੰਬੀਆਂ ਲੜਾਈਆਂ ਲੜੀਆਂ ਨੇ, ਉਹ ਸਾਰੇ ਕਾਨੂੰਨ ਆ ਜਿਹੜੀਆਂ, ਉਹ ਸਾਰੇ ਹੱਕ ਆ ਜਿਹੜੇ ਉਹ ਸਰਕਾਰ ਖੋਹ ਰਹੀ ਹੈ। ਅੱਜ ਇਸ ਰਾਜ ਨੂੰ ਇੱਕ ਪੁਲਿਸ ਤੰਤਰ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ, ਜਿਹਦੇ ਵਿੱਚ ਪੁਲਿਸ ਨੂੰ ਅਥਾਹ ਪਾਵਰਾਂ ਦਿੱਤੀਆਂ ਗਈਆਂ ਤਾਂ ਕਿ ਜਿਹੜੀ ਇਹ ਰਾਜ ਮਸ਼ੀਨਰੀ ਹੈ, ਜਿਹੜੀਆਂ ਇਹ ਜਮਾਤਾਂ ਅੱਜ ਸਾਡੇ ਤੇ ਰਾਜ ਕਰ ਰਹੀਆਂ ਨੇ, ਇਹ ਆਪਣੇ ਵੱਲੋਂ ਸਿੱਧੇ ਰੂਪ ਦੇ ਵਿੱਚ ਲੋਕਾਂ ਦੇ ਉੱਤੇ ਜਿਹੜਾ ਜ਼ਬਰ ਹੈ ਉਹਨੂੰ ਹੋਰ ਤਿੱਖਾ ਕਰ ਸਕਣ। ਜਿਹੜੇ ਇਹ ਸਰਕਾਰ ਦੇ ਰਾਜ ਦੇ ਜਿਹੜੇ ਦੰਦ ਨੇ, ਉਹ ਲੋਕਾਂ ਦੇ ਉੱਤੇ ਕੁਹਾੜਾ, ਮਤਲਬ ਲੋਕਾਂ ਦੇ ਉੱਤੇ ਕੁਹਾੜਾ ਚਲਾਉਣ ਦੇ ਲਈ ਹੋਰ ਤਿੱਖੇ ਕਰ ਦਿੱਤੇ ਗਏ ਨੇ। ਅੱਜ ਇਹਨਾਂ ਕਾਨੂੰਨਾਂ ਨੂੰ ਜੇ ਆਪਾਂ, ਮਤਲਬ ਜਿਵੇਂ ਪਹਿਲਾਂ ਦੂਜੇ ਕਾਨੂੰਨਾਂ ਦੀ ਗੱਲ ਕੀਤੀ, ਜਿਹੜੇ ਕਾਲੇ ਕਾਨੂੰਨ ਹੋਰ, ਤੇ ਉਹਨਾਂ ਦੀ ਲੜੀ ਦੇ ਵਿੱਚ ਜਿਹੜੇ ਨਵੇਂ ਕਾਨੂੰਨ ਨੇ, ਇਹ ਸਾਰੇ ਜਿਹੜੇ ਕਾਨੂੰਨ ਨੇ ਇਹ ਕਿਹਦੇ ਵਿਰੁੱਧ ਸੇਧਿਤ ਨੇ?
ਇਹ ਬਿਲਕੁਲ ਕੋਈ ਅੱਤਵਾਦੀਆਂ ਜਾਂ ਸੱਚਮੁੱਚ ਅਪਰਾਧੀਆਂ ਦੇ ਵਿਰੁੱਧ ਕੋਈ ਨਹੀਂ ਸੇਧਤ, ਇਹ ਸਿਰਫ ਉਹਨਾਂ ਲੋਕਾਂ ਦੇ ਵਿਰੁੱਧ ਸੇਧਤ ਨੇ ਜਿਹੜੇ ਅੱਜ ਲੜ ਰਹੇ ਨੇ। ਸਰਕਾਰ ਨੂੰ ਅੱਜ ਖਤਰਾ ਮਹਿਸੂਸ ਹੋ ਰਿਹਾ ਹੈ, ਕਿਉਂਕਿ ਪਿਛਲੇ ਲੰਬੇ ਸਮੇਂ 'ਚ ਸਰਕਾਰ ਜਦੋਂ ਜਦੋਂ ਪਹਿਲਾਂ ਚੁਰਾਸੀ ਵੇਲੇ ਜਾਂ ਫਿਰ ਸਤਾਹਠ ਵੇਲੇ ਆ, ਜਦੋਂ ਵੀ ਇਹਨਾਂ ਨੂੰ ਲੱਗਿਆ ਵੀ ਮਾਹੌਲ ਖਰਾਬ ਹੈ, ਜਾਂ ਪਚੱਤਰ ਵੇਲੇ ਇਹਨਾਂ ਨੇ ਐਮਰਜੈਂਸੀਆਂ ਲਾਈਆਂ, ਟਾਡਾ ਪੋਟਾ ਵਰਗੇ ਕਾਨੂੰਨ ਲੈ ਕੇ ਆਏ ਨੇ ਜਿਨ੍ਹਾਂ ਦੇ ਤਹਿਤ ਗ੍ਰਿਫਤਾਰੀਆਂ ਕੀਤੀਆਂ। ਪਰ ਹੁਣ ਸਰਕਾਰ ਨੂੰ ਮਹਿਸੂਸ ਹੋ ਰਿਹਾ ਵੀ ਅਸੀਂ ਜੇ ਸਿਰਫ ਕਾਲੇ ਕਾਨੂੰਨਾਂ ਦੇ ਤਹਿਤ ਗ੍ਰਿਫਤਾਰੀਆਂ ਕਰਦੇ ਹਾਂ ਤਾਂ ਇੱਕ ਬਹੁਤ ਵੱਡੇ ਦਾਇਰੇ ਦੀਆਂ ਗ੍ਰਿਫਤਾਰੀਆਂ ਕਰਨੀਆਂ, ਇੱਕ ਵੱਡੇ ਦਾਇਰੇ ਨੂੰ ਜਿਹੜਾ ਉਹਨਾਂ ਦੀ ਜ਼ੁਬਾਨ ਬੰਦ ਕਰਨਾ ਉਹ ਔਖਾ ਹੋ ਰਿਹਾ। ਇਸ ਕਰਕੇ ਸਰਕਾਰ ਇਹ ਨਵੇਂ ਕਾਨੂੰਨ ਲਿਆ ਕੇ ਸਾਡੀਆਂ ਤੁਹਾਡੀਆਂ ਆਵਾਜ਼ਾਂ ਨੂੰ ਅੱਜ ਕੁਚਲਣਾ ਚਾਹੁੰਦੀ ਹੈ ਵੀ ਜੇ ਇਹ ਲੋਕ ਜਿਹੜੇ ਨੇ, ਜਿਹੜੇ ਬਿਨਾਂ ਹਥਿਆਰ ਚੱਕੇ ਵੀ ਜਿਹੜੇ ਦਿੱਲੀ ਦੇ ਬਾਰਡਰ ਤੇ ਜਾ ਕੇ ਇੱਕ ਸਾਲ ਬੈਠੇ ਰਹੇ, ਜਿਨ੍ਹਾਂ ਨੇ ਸਾਡੇ ਗੋਡੇ ਲਵਾਤੇ, ਜਿਹੜੇ ਲਗਾਤਾਰ ਸਾਡੇ ਵਿਰੁੱਧ ਆਵਾਜ਼ ਚੱਕ ਰਹੇ ਨੇ, ਸਾਡੇ ਵੱਲੋਂ ਪਾਸ ਕੀਤੀਆਂ ਹੋਈਆਂ ਕੋਈ ਵੀ ਤਰ੍ਹਾਂ ਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਨੇ, ਅੱਜ ਉਹਨਾਂ ਦਾ ਵਿਰੋਧ ਕਰ ਰਹੇ ਨੇ। ਇਹ ਮਹੀਨਿਆਂ ਬੱਧੀ ਟੋਲ ਪਲਾਜ਼ਿਆਂ ਤੇ ਆ ਕੇ ਬੈਠ ਜਾਂਦੇ ਨੇ, ਚੌਥੇ ਦਿਨ ਇਹ ਰੇਲਾਂ ਜਾਮ ਕਰ ਦਿੰਦੇ ਨੇ, ਕਦੇ ਚੰਡੀਗੜ੍ਹ ਦੇ ਵਿੱਚ ਧਰਨਾ ਲਾ ਕੇ ਬੈਠ ਜਾਂਦੇ ਨੇ, ਕਦੇ ਹੋਰ ਚੇਤਾਵਨੀਆਂ ਦਿੰਦੇ ਆ। ਇਹਨਾਂ ਲੋਕਾਂ ਨਾਲ ਕਿਵੇਂ ਨਜਿੱਠਿਆ ਜਾਵੇ? ਅਸਲ ਚੁਣੌਤੀ ਸਰਕਾਰ ਦੇ ਲਈ ਅੱਜ ਸੰਘਰਸ਼ ਕਰਦੇ ਲੋਕ ਨੇ, ਤੇ ਅੱਜ ਆਪਣੇ ਜਿਹੜੇ ਹਾਕਮ ਨੇ, ਆਪਦੇ ਜਿਹੜੇ ਮਾਲਕ ਨੇ, ਅੰਬਾਨੀ ਅਡਾਨੀ ਵਰਗੇ ਜਿਹੜੇ ਸਾਮਰਾਜੀ ਨੇ, ਇਹਨਾਂ ਸਾਰਿਆਂ ਦੀਆਂ ਜਿਹੜੀਆਂ ਮੁਨਾਫੇ ਨੇ ਉਹਨਾਂ ਨੂੰ ਹੋਰ ਵਧਾਉਣ ਦੇ ਲਈ ਕਿਰਤ ਕਾਨੂੰਨਾਂ 'ਚ ਜਦੋਂ ਸੋਧਾਂ ਕੀਤੀਆਂ ਗਈਆਂ, ਜਦੋਂ ਬਿਜਲੀ ਸੋਧ ਬਿੱਲ ਲਿਆਂਦਾ ਗਿਆ, ਜਦੋਂ ਇੱਥੇ ਖੇਤੀ ਕਾਨੂੰਨ ਲਿਆਂਦੇ ਗਏ, ਜਦੋਂ ਸਿੱਖਿਆ ਨੀਤੀ ਦੇ ਵਿੱਚ ਬਦਲਾਅ ਕੀਤੇ ਗਏ, ਤਾਂ ਜ਼ਾਹਿਰ ਤੌਰ ਤੇ ਸਰਕਾਰ ਨੂੰ ਇਹ ਵੀ ਪਤਾ ਵੀ ਇਹਦਾ ਵਿਰੋਧ ਵੀ ਇਹਨਾਂ ਲੋਕਾਂ ਦੇ ਵਿੱਚੋਂ ਉੱਠਣਾ ਹੈ। ਉਸੇ ਵਿਰੋਧ ਨੂੰ ਕੁਚਲਣ ਦੇ ਲਈ, ਉਹਦੀਆਂ ਆਵਾਜ਼ਾਂ ਬੰਦ ਕਰਨ ਦੇ ਲਈ ਅੱਜ ਇਹ ਸਰਕਾਰ ਨੇ ਇਹ ਕਾਨੂੰਨਾਂ 'ਚ ਸੋਧਾਂ ਕੀਤੀਆਂ ਨੇ, ਜਿਹੜੀਆਂ ਬਿਲਕੁਲ ਵੀ ਅੱਜ ਅਪਰਾਧੀ ਜਿਹੜੇ ਅਸਲ ਵਿੱਚ ਨੇ, ਜਿਹੜੇ ਸੱਤਾ ਦੇ ਵਿੱਚ ਹੀ ਬੈਠੇ ਨੇ, ਅੱਜ ਉਹਨਾਂ ਵਿਰੁੱਧ ਸੇਧਤ ਨਹੀਂ ਹੈ, ਸਾਡੇ ਤੁਹਾਡੇ ਸੰਘਰਸ਼ਾਂ ਦੇ ਉੱਤੇ ਹੈ। ਪਰ ਸਰਕਾਰ ਇਹ ਗੱਲ ਹਮੇਸ਼ਾ ਭੁੱਲ ਜਾਂਦੀ ਹੈ ਵੀ ਲੋਕ ਜਿਹੜੇ ਨੇ ਉਹ ਸੋਚਦੇ ਨੇ, ਉਹ ਡਰਦੇ ਨਹੀਂ। ਲੋਕਾਂ ਦੀ ਤਾਕਤ ਜਿਹੜੀ ਹੈ ਉਹ ਸਭ ਤੋਂ ਵੱਡੀ ਤਾਕਤ ਹੈ। ਅੱਜ ਅਸੀਂ ਸੱਤਾ ਦੇ ਵਿੱਚ ਬੈਠੀਆਂ ਵਿਰੋਧੀ ਧਿਰ ਦੀਆਂ ਪਾਰਟੀਆਂ ਤੋਂ ਇਹ ਉਮੀਦ ਨਹੀਂ ਕਰ ਸਕਦੇ ਵੀ ਇਹਨਾਂ ਕਾਨੂੰਨਾਂ ਨੂੰ ਉਹ ਰੱਦ ਕਰਾਉਣਗੇ ਜਾਂ ਇਹਨਾਂ ਦੇ ਖਿਲਾਫ ਉਹ ਆਵਾਜ਼ ਚੱਕਣਗੇ। ਅੱਜ ਜੇ ਅਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਠੱਲ ਪਾ ਸਕਦਾ ਹੈ ਤਾਂ ਉਹ ਇੱਥੇ ਬੈਠੇ ਉਹ ਵਿਸ਼ਾਲ ਜਨਤਾ ਹੈ, ਜਿਨ੍ਹਾਂ ਨੇ ਸਰਕਾਰ ਦੇ ਹੋਰ ਵੱਡੇ ਤੋਂ ਵੱਡੇ ਹੱਲੇ ਆ ਜਿਹੜੇ ਉਹਨਾਂ ਦੇ ਵਿਰੁੱਧ ਆਵਾਜ਼ ਚੱਕੀ ਹੈ। ਤੇ ਅੱਜ ਫੇਰ ਇਸੇ ਆਪਣੇ ਏਕੇ ਤੇ ਸੰਘਰਸ਼ਾਂ ਦੇ ਦਮ ਉੱਤੇ ਅਸੀਂ ਜਿਹੜਾ ਸਰਕਾਰ ਵੱਲੋਂ, ਫਾਸ਼ੀਵਾਦੀ ਸਰਕਾਰ ਵੱਲੋਂ ਆ ਨਵਾਂ ਹਮਲਾ ਹੈ, ਜਿਹਦੇ ਤਹਿਤ ਉਹ ਐਨਆਈਏ ਦੀਆਂ ਰੇਡਾਂ ਪਾ ਰਹੇ ਨੇ, ਯੂਏਪੀਏ ਦੇ ਪਰਚੇ ਦਰਜ ਕਰ ਰਹੇ ਨੇ, ਨਵੇਂ ਫੌਜਦਾਰੀ ਕਾਨੂੰਨਾਂ ਦੀਆਂ ਸੋਧਾਂ ਲਿਆ ਕੇ ਉਹਨਾਂ ਨੂੰ ਲਾਗੂ ਕਰਕੇ ਲੋਕਾਂ ਦੇ ਉੱਤੇ ਹਮਲਾ ਤਿੱਖਾ ਕਰ ਰਹੇ ਨੇ, ਤਾਂ ਇਹ ਸਾਰੇ ਜਿਹੜਾ ਟਾਕਰਾ ਹੈ ਇਹਦਾ ਸਾਡੇ ਏਕੇ ਤੇ ਸੰਘਰਸ਼ਾਂ ਦੇ ਸਦਕਾ ਇੱਥੋਂ ਦੇ ਲੋਕ ਹੀ ਕਰਨਗੇ। ਤੇ ਅੱਜ ਦਾ ਇਕੱਠ ਵੀ ਇੱਥੇ ਪੂਰੇ ਪੰਜਾਬ ਭਰ 'ਚ ਹੁੰਦੀਆਂ ਕਨਵੈਨਸ਼ਨਾਂ, ਲੋਕ ਸੜਕਾਂ ਤੇ ਆ ਰਹੇ ਨੇ ਇਹਨਾਂ ਕਾਨੂੰਨਾਂ ਵਿਰੁੱਧ, ਇਸ ਗੱਲ ਦੀ ਗਵਾਹੀ ਭਰਦਾ ਹੈ ਵੀ ਅਸੀਂ ਸਰਕਾਰ ਦੀ ਈਨ ਮੰਨਣ ਤੋਂ ਇਨਕਾਰ ਕਰਦੇ ਹਾਂ ਤੇ ਅਸੀਂ ਜ਼ਰੂਰ ਸਰਕਾਰ ਦੇ ਇਸ ਫਾਸ਼ੀਵਾਦੀ ਹੱਲੇ ਦਾ ਡਟ ਕੇ ਵਿਰੋਧ ਕਰਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।